ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Channa Dhanaula. ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਪੁਰਾਣੀਆਂ ਚੀਜ਼ਾਂ ਤੁਹਾਨੂੰ ਦਿਖਾਈਏ, ਟਰੈਕਟਰ, ਸਕੂਟਰ, ਕਾਰ। ਅੱਜ ਤੁਹਾਨੂੰ ਇੱਕ ਨਵੀਂ ਚੀਜ਼ ਦਿਖਾਉਣ ਜਾ ਰਹੇ ਹਾਂ, ਟਰੱਕ। ਬਾਈ ਉਹਨਾਂ ਨਾਲ ਮਿਲਾਵਾਂਗੇ ਤੁਹਾਨੂੰ ਤੇ ਬਾਈ ਉਹਨਾਂ ਨਾਲ ਤੁਹਾਨੂੰ ਮਿਲਾਵਾਂਗੇ ਪਰਿਵਾਰ ਨਾਲ। ਅਸੀਂ ਅੱਜ ਤੁਹਾਨੂੰ ਟਰੱਕ ਦਿਖਾ ਰਹੇ ਹਾਂ, ਆਓ ਤੁਹਾਨੂੰ ਦਿਖਾਈਏ ਟਰੱਕ। ਜਦੋਂ ਦੋਸਤੋ ਕੋਈ ਵੀ ਆਪਾਂ ਕੰਮ ਕਰਦੇ ਹਾਂ, ਕਾਰੋਬਾਰ ਕਰਦੇ ਹਾਂ, ਜਿਵੇਂ ਬਾਈ ਹੁਣੀ ਹੁਣ ਰੱਬ ਦਾ ਨਾਮ ਲੈ ਕੇ ਟਰੱਕ ਦੇ ਵਿੱਚ ਬੈਠੇ ਨੇ ਤੇ ਪਰਮਾਤਮਾ ਨੂੰ ਧਿਆ ਕੇ ਹੁਣ ਦੇਖੋ ਤੁਰਨ ਲੱਗੇ ਨੇ, ਮਤਲਬ ਸਟਾਰਟ ਕਰ ਰਹੇ ਨੇ ਗੱਡੀ ਨੂੰ। ਆਪਾਂ ਸਾਰੇ ਰੱਬ ਦਾ ਨਾਮ ਧਿਆਉਂਦੇ ਹਾਂ ਜਦੋਂ ਕੋਈ ਕਾਰੋਬਾਰ ਸ਼ੁਰੂ ਕਰਦੇ ਹਾਂ, ਤੇ ਵੀਰ ਉਹਨਾਂ ਨੇ ਟਰੱਕ ਸਟਾਰਟ ਕਰਿਆ ਉਸ ਪਰਮਾਤਮਾ ਦਾ, ਵਾਹਿਗੁਰੂ ਦਾ ਨਾਮ ਲੈ ਕੇ। ਤੇ ਅੱਗੇ ਤੁਹਾਨੂੰ ਹੋਰ ਜਾਣਕਾਰੀ ਟਰੱਕ ਬਾਰੇ ਆਪਾਂ ਬਾਈ ਉਹਨਾਂ ਤੋਂ ਲੈਂਦੇ ਹਾਂ, ਗੱਲਾਂ ਕਰਦੇ ਹਾਂ।
ਮੇਰਾ ਨਾਮ ਪ੍ਰਦੀਪ ਸਿੰਘ, ਮੇਰਾ ਨਾਮ ਕਰਨੈਲ ਸਿੰਘ। ਇਹ ਟਰੱਕ ਆਪਣਾ ਜੀ ਦੋ ਹਜ਼ਾਰ ਛੇ ਮਾਡਲ, ਆਪਣੀ ਸੈਕਿੰਡ ਗੱਡੀ, ਸੈਕਿੰਡ ਚਾਸੀ, ਜੋ ਕਿ ਅਸੀਂ ਤੇਈ ਜੂਨ ਦੋ ਹਜ਼ਾਰ ਤੇਈ ਦੇ ਵਿੱਚ ਅਸੀਂ ਬਾਈ ਕੀਤੀ ਸੀ। ਇਹ ਆਪਣੇ ਫਾਦਰ ਸਾਹਿਬ ਜੀ ਨੇ।
ਸੋ ਦੋਸਤੋ ਗ- ਗੱਲ ਇਹ ਹੈ ਵੀ ਜਿਵੇਂ ਆਪਾਂ ਟਰੱਕਾਂ ਦੀ ਗੱਲ ਕਰਦੇ, ਸਾਡੇ ਇਹ ਧਨੌਲੇ ਦੇ ਵਿੱਚ ਕਾਹਲੋਂ ਪਰਿਵਾਰ ਹੈ ਜਿਹੜੀ ਇਹ ਬਗੈਰ ਪੱਤੀ ਹੈ। ਵੈਸੇ ਮੈਨੂੰ ਲੱਗਦਾ ਵੀ ਜਿਵੇਂ ਟਰੱਕ ਯੂਨੀਅਨ ਧਨੌਲੇ ਦੇ ਵਿੱਚ ਜਿੰਨੇ ਟਰੱਕ ਨੇ, ਸੱਤਰ ਪਰਸੈਂਟ ਸੱਤਰ ਪਰਸੈਂਟ ਟਰੱਕ ਇੱਥੇ ਕਾਹਲੋਂ ਪੱਤੀ ਦੇ ਵਿੱਚ ਨੇਗੇ। ਸੋ ਉਹ ਉਹਦੇ ਵਿੱਚ ਪਰਿਵਾਰ ਆ ਸਰਦਾਰ ਕਰਨੈਲ ਸਿੰਘ ਜੀ ਹੁਣੀ, ਬਹੁਤ ਪੁਰਾਣੀ ਇਹਨਾਂ ਨੇ ਗੱਡੀ ਰੱਖੀ ਹੈ। ਸਭ ਤੋਂ ਵੱਡੀ ਗੱਲ ਜਿਹੜੀ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰੀ ਹੈ ਵੀ ਇਹ ਗੱਡੀ ਇਹ ਬਾਈ ਉਹਨਾਂ ਨੇ ਤਿਆਰ ਕਰੀ ਹੈ। ਤਿਆਰ ਕਰਕੇ ਗੱਡੀ ਨੂੰ ਮਤਲਬ ਇਹ ਤੋਂ ਕੰਮ ਨਹੀਂ ਲੈਣਾ, ਹੁਣ ਬੜਾ ਲੰਬਾ ਸਮਾਂ ਇਹਨਾਂ ਨੇ ਕੰਮ ਲਿਆ ਤੇ ਆਪਾਂ ਬਾਕੀ ਇਹਨਾਂ ਨਾਲ ਗੱਲਾਂ ਬਾਤਾਂ ਵੀ ਕਰਦੇ ਰਹਾਂਗੇ। ਤੇ ਇਸ ਗੱਡੀ ਨੂੰ ਹੁਣ ਮਤਲਬ ਮੈਂ ਮੈਂ ਤਾਂ ਕਹੂੰਗਾ ਵੀ ਰਿਟਾਇਰਮੈਂਟ ਦਿੱਤੀ।
ਮਤਲਬ ਕਿ ਕੰਮ ਵਗੈਰਾ ਨਹੀਂ ਲੈਣਾ ਪੈਂਦਾ, ਤੋਂ ਬਹੁਤ ਕਮਾਈ ਕੀਤੀ ਹੈ ਗੱਡੀ ਨੇ, ਤੇ ਇਸ ਲਈ ਆਪਾਂ ਮਤਲਬ ਕਿ ਇੱਕ ਕਹਿ ਸਕਦੇ ਵੀ ਆਪਾਂ ਨੂੰ ਖੜਾਉਣਾ ਸ਼ੋਅ ਪੀਸ ਕਹਿ ਸਕਦੇ ਹਾਂ, ਇੱਕ ਗਿਫਟ ਵਜੋਂ। ਉਸ ਤੋਂ ਬਾਅਦ ਅਸੀਂ ਮੰਨ ਲਓ ਇੱਕ ਸਾਡੇ ਕੋਲ ਦੋ ਹਜ਼ਾਰ ਤਿੰਨ ਮਾਡਲ ਸੀ ਪਹਿਲੀ ਗੱਡੀ ਬਾਈ ਜੀ, ਦੂਸਰੀ ਸਾਡੀ ਸੈਕੰਡ ਇਹ ਸੀ ਦੋ ਹਜ਼ਾਰ ਛੇ ਦੇ ਵਿੱਚ। ਉਸ ਤੋਂ ਬਾਅਦ ਦੌਰ ਚੱਲਦਾ ਗਿਆ ਚੱਲਦਾ ਗਿਆ, ਮਿਹਨਤ ਬਹੁਤ ਹੋਈ, ਡੈਡੀ ਚਲਾਉਂਦੇ ਸੀਗੇ ਤੇ ਉਸ ਤੋਂ ਬਾਅਦ ਡੈਡੀ ਫੋਰਨ ਚਲੇ ਗਏ ਸੀਗੇ। ਦੋ ਹਜ਼ਾਰ ਸੋਲਾਂ ਤੋਂ ਬਾਅਦ ਫਿਰ ਮੈਂ ਕੰਮ ਕਾਰ ਸਾਰਾ ਬਾਗਡੋਰ ਸੰਭਾਲੀ ਤੇ ਉਸ ਤੋਂ ਬਾਅਦ ਦੋ, ਤਿੰਨ, ਚਾਰ, ਪੰਜ ਗੱਡੀਆਂ ਤੱਕ ਅਸੀਂ ਇਸ ਗੱਡੀ ਨਾਲ ਮਿਹਨਤ ਕਰਕੇ ਸਿੱਤਿਆ ਉਹ ਤਿਆਰ ਕੀਤੀਆਂ ਜੀ। ਇਹ ਮੰਨ ਕੇ ਚਲੋ ਵੀ ਇਹ ਆਪਣੀ ਗੱਡੀ ਫੇਰ ਆਪਣੀ ਪੁਰਾਣੀ ਗੱਡੀ ਕਰਕੇ ਦੂਸਰੀਆਂ ਅਸੀਂ ਸੇਲ ਕਰਤੀਆਂ ਸੀਗੀਆਂ ਤੇ ਅਸੀਂ ਫੋਰਨ ਚਲੇ ਗਏ ਸੀਗੇ। ਇਸ ਲਈ ਇਹ ਗੱਡੀ ਮਤਲਬ ਇਹਨੇ ਆਪਾਂ ਨੂੰ ਬਹੁਤ ਕਮਾਈ ਕੀਤੀ ਤੇ ਆਪਣੀ ਇੱਕ ਆਪਾਂ ਲੱਕੀ ਗੱਡੀ ਕਹਿ ਸਕਦੇ ਹਾਂ ਆਪਾਂ ਇਹਨੂੰ। ਤੇ ਇਸੇ ਕਰਕੇ ਹੁਣ ਦੁਬਾਰੇ ਪੇਂਟ ਤਿਆਰ ਕਰਾ ਕੇ ਦੋ ਹਜ਼ਾਰ ਛੇ ਤੋਂ ਬਾਅਦ ਇਹਨਾਂ ਨੂੰ ਲਾ ਲਓ ਤੁਸੀਂ ਵੀ ਦੋ ਹਜ਼ਾਰ ਪੱਚੀ, ਉੱਨੀ ਸਾਲਾਂ ਦੇ ਵਿੱਚ ਇਹਨੂੰ ਤਿੰਨ ਵਾਰ ਬਾਡੀ ਲੱਗ ਚੁੱਕੀ ਹੈ ਜੀ।
ਤਿੰਨ ਵਾਰ ਬਾਡੀ ਲਾ ਕੇ ਤਿਆਰ ਕਰਾਈ ਹੈ ਤੇ ਚਾਰ ਵਾਰ ਪੇਂਟ ਕਰਵਾਇਆ ਇਹਨੂੰ। ਤੇ ਏਸੀ ਵੀ ਮਤਲਬ ਕਿ ਆਪਣੀ ਫੇਵਰਟ ਗੱਡੀ ਕਹਿ ਸਕਦੇ ਆਪਾਂ ਇਹਨੂੰ।
ਸੋ ਆਪਾਂ ਜਿਵੇਂ ਕਹਿੰਦੇ ਹਾਂ ਦੋਸਤੋ ਵੀ ਅੱਜ ਕੱਲ੍ਹ ਜਿਹੜਾ ਇੱਕ ਟ੍ਰੈਂਡ ਚੱਲਿਆ ਹੋਇਆ ਵੀ ਬੱਚੇ ਵਿਦੇਸ਼ਾਂ ਦੇ ਵਿੱਚ ਸਾਰੇ ਚਲੇ ਗਏ, ਚਲੋ ਸਾਰਿਆਂ ਦੇ ਜਾਂਦੇ ਨੇ, ਵੀ ਪੰਜਾਬ ਦੇ ਵਿੱਚ ਕੰਮ ਚਲੋ ਹੈਗਾ। ਜਿਵੇਂ ਬਾਈ ਹੁਣੀ ਗੱਲ ਕਰਦੇ ਆ, ਬੜੀ ਲੰਬਾ ਸਮਾਂ ਸੰਘਰਸ਼ ਕਰਿਆ ਬਾਈ ਉਹਨਾਂ ਨੇ, ਗੱਡੀ ਤਿਆਰ ਕਰਾਈ ਹੈ ਨਾ, ਗੱਡੀ ਨੂੰ ਇੱਕ ਮਤਲਬ ਕਿ ਇੱਕ ਗਿਫਟ ਦੇ ਰੂਪ ਦੇ ਵਿੱਚ ਤਿਆਰ ਕਰਕੇ ਰੱਖੀ ਇਹਨਾਂ ਨੇ ਹੈ ਨਾ। ਲੰਬਾ ਸਮਾਂ ਬਾਈ ਹੁਣੀ ਕਹਿੰਦੇ ਰੱਖਾਂਗੇ ਅਸੀਂ, ਬੜਾ ਸ਼ੌਂਕ ਹੈ ਵੀਰ ਉਹਨਾਂ ਨੂੰ। ਸੋ ਮੋਟਰਸਾਈਕਲ ਰੱਖਿਆ ਬਾਈ ਪਰਿਵਾਰ ਨੇ ਸਾਰੇ, ਕਾਹਲੋਂ ਪਰਿਵਾਰ ਨੇ ਸਾਡੇ ਸਾਰੇ ਇਹ। ਤੇ ਆਪਾਂ ਸੋ ਗੱਡੀ ਬਾਰੇ ਗੱਲਾਂ ਕਰਦੇ ਹਾਂ ਨਾ। ਦੇਖੋ ਧੰਨ ਧੰਨ ਬਾਬਾ ਸਾਹਿਬ ਦਾ ਬੜੇ ਵੱਡਾ ਇੱਕ ਸੁਨੇਹੇ ਹੁੰਦੇ ਨੇ, ਮੈਸੇਜ ਹੁੰਦੇ ਨੇ, ਜਿਵੇਂ ਆਪਾਂ ਯਾਦ ਕਰਦੇ ਹਾਂ ਆਪਦੇ ਪਿਤਾ ਪੁਰਖਿਆਂ ਨੂੰ, ਗੁਰੂਆਂ ਨੂੰ। ਗੁਰੂ ਗੋਬਿੰਦ ਸਿੰਘ ਜੀ ਦੀ ਤਸਵੀਰ ਲੱਗੀ ਹੋਈ ਹੈ ਉੱਪਰ, ਸਰਦਾਰ ਕਰਨੈਲ ਸਿੰਘ ਕਾਹਲੋਂ ਉੱਤੇ ਲਿਖਿਆ ਹੋਇਆ, ਬੜਾ ਸਤਿਕਾਰ ਹੈ ਬਜ਼ੁਰਗਾਂ ਦਾ, ਬਾਪੂ ਜੀ ਉਹਨਾਂ ਦਾ। ਤੇ ਜਿਵੇਂ ਤੁਸੀਂ ਥੱਲੇ ਆ ਕੇ ਗੱਲ ਦੇਖ ਸਕਦੇ ਹੋ ਵੀ ਜਿਹੜੇ ਟਰੱਕਾਂ ਵਾਲੇ ਭਰਾ ਹੁੰਦੇ ਨੇ, ਬਹੁਤ ਵਧੀਆ ਸੁਨੇਹੇ ਦਿੰਦੇ ਨੇ ਉਹ, ਜਿਵੇਂ ਦੁੱਧ ਨਾਲ ਪੁੱਤ ਪਾਲ ਕੇ ਪਿੱਛੋਂ ਪਾਣੀ ਨੂੰ ਤਰਸਦੀਆਂ ਮਾਵਾਂ। ਸੋ ਇੱਥੇ ਬਾਈ ਉਹਨਾਂ ਲਿਖਿਆ, ਸੁੱਖ ਮੰਗਦੀ ਡਰਾਈਵਰਾ ਤੇਰੀ ਮੈਂ ਮਹਿੰਦੀ ਵਾਲੇ ਹੱਥ ਜੋੜ ਕੇ। ਇਹ ਬਹੁਤ ਵੱਡੀਆਂ ਗੱਲਾਂ ਨੇ ਬਾਈ ਜੀ, ਇੱਕ ਸੁਨੇਹੇ ਹੁੰਦੇ ਨੇ ਜਿਵੇਂ ਦੇਗ ਤੇਗ ਫਤਿਹ।
ਇਹ ਬਾਈ ਹਜ਼ਾਰ ਵੀਹ ਦੇ ਟਾਇਰ ਨੇ ਜੀ। ਇਹ ਮੰਨੋ ਵੀ ਅਸੀਂ ਦੋ ਮਹੀਨੇ ਪਹਿਲਾਂ ਲਵਾਏ ਨੇ ਤੇ ਹਾਂਜੀ ਇਹ ਹਜ਼ਾਰ ਵੀਹ ਦੇ ਟਾਇਰ ਹੈ ਜੀ।
ਸੋ ਜਿਵੇਂ ਆਪਾਂ ਗਾਣਿਆਂ ਦੇ ਵਿੱਚ ਜ਼ਿਕਰ ਆਉਂਦਾ, ਤੇਲ ਖਾਣ ਲੱਗੀ ਸੰਗ ਨਾ ਕਰੀ, ਰਾਹ ਵਿੱਚ ਮਿੱਤਰਾਂ ਨੂੰ ਤੰਗ ਨਾ ਕਰੀ, ਹਨਾ।
ਹਾਂਜੀ, ਇਹ ਬਾਈ ਅੱਠ ਸੌ ਲੀਟਰ ਦੇ ਨੀਅਰ ਹੈ ਜੀ,
ਅੱਠ ਸੌ ਲੀਟਰ ਡੀਜ਼ਲ ਪੈ ਜਾਂਦਾ ਹਨਾ ਜੀ। ਤੇ ਬੜੀ ਵੱਡੀ ਗੱਲ ਹੈ। ਦੇਖੋ
ਸੱਤ ਸੌ ਪਲੱਸ ਹੈ ਜੀ।
ਸੱਜੇ ਕੀ ਮਤਲਬ ਹੈ ਜੀ ਇਹਦਾ ਹੈ ਜੀ?
ਸੱਜੋ ਮਿਲ, ਇਹ ਸੱਜੋ ਮਿਲੇ ਯੂਪੀ ਦਾ ਬੋਰਡ ਹੈ ਜੀ।
ਓਕੇ। ਸੋ ਦੇਖੋ ਆਪਣੇ ਬਾਜ ਬਾਜ ਦਾ ਇੱਕ ਲੋਗੋ ਲੱਗਿਆ, ਗ੍ਰੇਟ ਇੰਡੀਆ ਹੈ ਨਾ।
ਇਹ ਚਾਚਾ ਜੀ ਦੇ ਪੋਤਾ ਜੀ ਨੇ ਜੀ, ਇਹ ਆਪਣੇ ਭਤੀਜੇ ਦੇ ਨਾਮ ਨੇ ਫਾਰਮ ਦੇ ਵਿੱਚ ਨੇ ਜੀ।
ਸੋ ਆ
ਕਰਮਜੀਤ ਸਿੰਘ ਦਾ ਪੋਤਾ ਪੋਤਰਾ ਇਹਨਾਂ ਦੇ ਚਾਚੇ।
ਕਰਮਜੀਤ ਸਿੰਘ ਦਾ ਜੀ, ਉਹਨਾਂ ਦੇ ਪੋਤਰਾ ਜੀ ਮਨਤਾਜ ਸਿੰਘ ਕੱਲ ਆਪਣੇ ਬੱਚੇ ਦਾ ਨਾਂ ਜੀ ਇਹ।
ਉੱਤੇ ਠੀਕ ਹੈ, ਉੱਤੇ ਲਿਖਿਆ ਧੰਨ ਧੰਨ ਬਾਬਾ ਅਤਰ ਸਿੰਘ ਜੀ, ਸਾਡੇ ਸਤਿਕਾਰਯੋਗ ਮਹਾਂਪੁਰਸ਼ ਨੇ ਇੱਥੇ ਸੰਗਰੂਰ ਡਿਸਟ੍ਰਿਕਟ ਦੇ।
ਹਾਂਜੀ ਬਾਈ ਜੀ, ਇਹ ਕੇ ਆਰ ਸੀ ਬੋਰਡ ਯੂਪੀ ਦੇ ਵਿੱਚ ਇਹ ਬੋਰਡ ਚੱਲਦਾ ਸੀ ਅੰਡਰਲੋਡ ਦੀ, ਮਤਲਬ ਕਿ ਅੰਡਰਲੋਡ ਜਿਹੜੀ ਟਰੱਕ ਹੁੰਦਾ ਉਹਦਾ ਫਾਈਨ ਨਹੀਂ ਕਰਦੇ T A and R T O, ਤੇ ਉਹਦੇ ਕਰਕੇ ਅੰਡਰਲੋਡ ਨੂੰ ਇਹ ਜਿਨ੍ਹਾਂ ਦੇ ਬੋਰਡ ਲੱਗਿਆ ਉਹਨੂੰ ਮਾਫ ਸੀਗਾ, ਕੋਈ ਫਾਈਨ ਨਹੀਂ।
ਉਹ ਸਿਰਫ ਬੋਰਡ ਕਰਕੇ।
ਹਾਂਜੀ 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 ਬੋਰਡ ਕਰਕੇ ਜੀ।
ਸੋ ਤੁਸੀਂ ਦੇਖ ਸਕਦੇ ਹੋ ਸਾਡੇ ਬਾਈ ਨਰੈਣ ਜੀ ਧਨੌਲੇ ਦੀ ਸ਼ਾਨ ਨੇ ਸਾਡੇ, ਜਿਨ੍ਹਾਂ ਨੇ ਗੱਡੀ ਤਿਆਰ ਕਰੀ ਹੈ, ਨਰੈਣ ਪੇਂਟਰ ਜੀ ਹਨਾ।
ਹਾਂਜੀ ਬਾਈ ਜੀ, ਨਰੈਣ ਪੇਂਟਰ ਜਾਂ ਧਨੌਲੇ ਤੋਂ ਬਹੁਤ ਹੀ ਵਧੀਆ ਪੇਂਟਰ ਨੇ। ਇਹਨਾਂ ਨੇ ਸੈਕੰਡ ਵਾਰੀ ਇਹ ਗੱਡੀ ਨੂੰ ਰੰਗ ਕਰਿਆ ਜੀ, ਸੈਕੰਡ ਵਾਰ ਇਹਨਾਂ ਨੇ ਹੀ ਤਿਆਰ ਕਰੀ ਹੈ ਜੀ।
ਠੀਕ ਹੈ ਜੀ।
ਇਹੀ ਪੇਂਟ ਪਹਿਲਾਂ ਕਰਵਾਇਆ ਸੀ ਦੋ ਹਜ਼ਾਰ ਅਸੀਂ ਉੱਨੀ ਦੇ ਵਿੱਚ ਜੀ।
ਇਹ ਨੰਬਰ ਤੁਹਾਡਾ ਫੇਵਰਟ ਹੈ ਜਾਂ ਕਿਵੇਂ ਹੈ ਗੱਲਬਾਤ ਜੀ? ਇਹ
ਹਾਂਜੀ, ਨੰਬਰ ਫੇਵਰਟ ਹੈ ਜੀ। ਸਾਡੇ ਸਾਰੇ ਫੋਨ ਨੰਬਰ, ਬੈਂਕ ਅਕਾਊਂਟ ਤੇ ਆਪਣੇ ਸਾਰੇ ਸਾਧਨ ਜੀ ਇਹ ਇਸੇ ਨੰਬਰ ਤੇ ਨੇ, ਐਂਡ ਇਕੱਤੀ ਦੇ ਜੀ।
ਸ਼ੌਂਕ ਦੀ ਗੱਲ ਹੁੰਦੀ ਹੈ ਮਿੱਤਰੋ ਵੀ ਜਿਵੇਂ ਆਪਾਂ ਬਾਈ ਉਹਨਾਂ ਨੰਬਰ ਦੀ ਗੱਲ ਕਰੀਏ ਹਨਾ, ਸਾਰੇ ਰੱਖਦੇ ਆ ਹਨਾ। ਸੋ ਪਿੱਛੇ ਬਾਜ ਹੈ ਇਹ, ਜਿਵੇਂ ਏ ਬੀ ਸੀ, ਇਹ ਕੀ ਮਤਲਬ ਹੁੰਦਾ ਇਹਦਾ ਜੀ? ਇੱਧਰ ਆ ਜਾਓ, ਇੱਕ ਦੋ ਤਿੰਨ ਚਾਰ, ਇਹ ਕਿਉਂ ਲਿਖਿਆ ਗਿਆ ਇਹ?
ਹਾਂਜੀ ਬਾਈ ਜੀ, ਇਹ ਜਦੋਂ ਆਪਾਂ ਮੰਨ ਲਓ ਵੀ ਫੱਟੇ ਪਾਉਣੇ ਆ ਜੀ ਟਰੱਕ ਲੋਡ ਕਰਨ ਟਾਈਮ, ਇਹਨਾਂ ਦੀ ਨਿਸ਼ਾਨੀਆਂ ਹੁੰਦੀਆਂ ਨੇ ਵੀ ਕਈ ਵਾਰੀ ਫੱਟਾ ਉਲਟ ਨਾ ਪੈ ਜਾਏ ਜੀ, ਵੀ ਉਲਟ ਫੱਟਾ ਪੈ ਜੂਗਾ, ਇਹ ਫੱਟੇ ਵਿੱਚ ਸਪੇਸ ਰਹਿ ਸਕਦੀ ਹੈ ਜੀ। ਸਪੇਸ ਰਹਿਣ ਤੋਂ ਬਾਅਦ ਬਰੇਤੀ ਤੇ ਬਜਰੀ ਉਹ ਰੋਡ ਦੇ ਉੱਪਰ ਵਿਖਰ ਸਕਦੀ ਆ। ਇਸੇ ਕਰਕੇ ਵਨ ਨੰਬਰ ਮੰਨੋ ਜੀ, left side one number and A B C right side. ਉਹ ਹਾਰਨ ਦਾ ਮਤਲਬ ਹੈ ਜੀ ਇਹ ਪਿਛਲੀ ਗੱਡੀ ਵੱਲੋਂ ਅਲਰਟ ਕੀਤਾ ਜਾਂਦਾ ਗਾ ਵੀ ਅਗਰ ਤੂੰ ਪਿੱਛੇ ਆ ਰਹੇ ਹੋ ਤੁਸੀਂ ਤਾਂ ਹਾਰਨ ਉਹ ਕਰੋ।
ਤੇ ਸਾਡੇ ਦਿਲ ਕੋਲੋਂ ਪੁੱਛ ਸੱਜਣਾ ਅਸੀਂ ਕਿਉਂ ਪਰਦੇਸੀ ਹੋਏ। ਬਾਈ ਹੁਣ ਵੈਸੇ ਪਰਦੇਸ ਦੇ ਵਿੱਚ ਨੇ, ਵਧੀਆ ਗੱਲ ਹੈ।
ਹਾਂਜੀ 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 ਇਹ ਤੁਹਾਨੂੰ ਪਤਾ ਜੀ, ਪਿੱਛੇ Song ਸੀ ਆਪਣੇ ਬਾਈ ਜੀ ਨੇ ਗਾਇਆ ਹੋਇਆ ਤੇ ਇੱਕ ਉਹਨਾਂ ਨੇ ਲਿਖਿਆ ਸੀਗਾ ਵੀ ਸਾਡੇ ਦਿਲ ਤੋਂ ਪੁੱਛ ਸੱਜਣਾ ਜੀ ਕਿਉਂ ਪਰਦੇਸੀ ਹੋਏ।
ਤੇ
ਤੁਹਾਨੂੰ ਪਤਾ ਹੀ ਹੈ ਪ੍ਰਦੇਸਾਂ ਦੇ ਵਿੱਚ ਕਿੱਦਾਂ ਕਿੱਦਾਂ ਹਾਰਡ ਵਰਕ ਹੈ ਜੀ, ਹਨਾ। ਉਹ ਚੀਜ਼ਾਂ ਨੂੰ ਉਹੀ ਦੱਸ ਸਕਦਾ ਜੀ ਵੀ ਜੋ ਗਿਆ ਹੋਵੇ ਜੀ। ਇਹ ਆਪਣਾ ਉਹਨਾਂ ਨੂੰ ਕਹਿ ਸਕਦੇ ਆ ਵੀ ਲਾਣੇਦਾਰ ਆਪਣੇ ਬਜ਼ੁਰਗਾਂ ਤੋਂ ਲੈ ਕੇ ਜੀ ਵੀ ਉਹਨਾਂ ਦੀ ਨਿਸ਼ਾਨੀ ਆ, ਇਸ ਲਈ ਉਹਨਾਂ ਦਾ ਆਪਾਂ ਨਾਂ ਲਿਖਿਆ ਜੀ ਆਪਾਂ।
ਹੁਣ ਜਿਵੇਂ ਸਿੱਧੂ ਮੂਸੇਵਾਲੇ ਦੇ ਟਰੈਕਟਰ ਹੈ ਕੋਈ ਹੋਰ ਹਨਾ, ਵੀ ਬਹੁਤ ਵਧੀਆ ਇੱਕ ਬੰਦੇ ਬਾਈ ਜੀ ਉਹਨਾਂ ਨੇ ਦੇਖੋ ਬੜਾ ਵਧੀਆ ਗੱਡੀ ਬਹੁਤ ਸੋਹਣੀ ਬਾਈ ਜਚਾਈ ਹੋਈ ਹੈ।
ਹਾਂਜੀ ਹਾਂਜੀ
ਸੋ ਦੇਖਦੇ ਹਾਂ ਬਾਕੀ ਗੱਲ ਕਰਦੇ ਹਾਂ ਇੱਧਰਲੀ ਸਾਈਡ ਹਨਾ, ਦੇਖ ਕੇ ਮਾੜਾ ਜਿਹਾ ਕਿਵੇਂ।
ਹਾਂਜੀ ਹੈ ਕੋਈ ਇਹ ਜਿਹੜਾ ਸ਼ੇਰ ਲਿਖਿਆ ਹੈ ਜੀ, ਹੈ ਕੋਈ ਹੋਰ ਸਿੱਧੂ ਮੂਸੇਵਾਲੇ ਦੇ ਉਨਾਹਠ ਗਿਆਰਾਂ ਟਰੈਕਟਰ ਤੇ ਲਿਖਿਆ ਹੋਇਆ ਸੀ ਬਾਈ ਜੀ, ਇਹ ਉੱਦਾਂ ਹੀ ਅਸੀਂ ਲਿਖਿਆ। ਇਹਦੇ ਕਹਿਣ ਦਾ ਮੀਨ ਇਹ ਹੈ ਵੀ ਦੋ ਹਜ਼ਾਰ ਛੇ ਮਾਡਲ ਟਰੱਕ ਧਨੌਲੇ ਦੇ ਵਿੱਚ ਜੀ, ਦੋ ਹਜ਼ਾਰ ਛੇ ਮਾਡਲ ਟਰੱਕ ਧਨੌਲੇ ਦੇ ਵਿੱਚ ਜੀ, ਮੰਨੋ ਵੀ ਤੁਸੀਂ ਹੋਰ ਗੱਡੀ ਵੀ ਇਦਾਂ ਗਿਫਟ ਵਜੋਂ ਹਾਰ ਸ਼ਿੰਗਾਰ ਲਾ ਕੇ ਜੀ ਵੀ।
ਮੈਂ ਤਾਂ ਤੁਸੀਂ ਤੁਹਾਡੀ ਗੱਲ ਮੈਂ ਵਿੱਚ ਘਟਦਾ, ਤੁਸੀਂ ਧਨੌਲੇ ਦੀ ਗੱਲ ਕਰਦੇ ਹੋ, ਮੈਨੂੰ ਤਾਂ ਆਪਣੇ ਨੇੜੇ ਤੇੜੇ ਸੰਗਰੂਰ ਬਰਨਾਲੇ ਜ਼ਿਲ੍ਹੇ 'ਚ ਨਹੀਂ
ਹਾਂਜੀ ਤੇ
ਨਾ ਜੀ,
ਹਾਂਜੀ ਇਹ ਆਪਣੇ
ਗੱਡੀ ਇੱਦਾਂ ਦੀ ਤਿਆਰ ਹੋਈ ਹੋਣੀ।
ਪੰਜਾਬ
ਪ੍ਰਧਾਨ
ਸਾਡੇ ਅਵਤਾਰ ਸਿੰਘ ਕਾਹਲੋਂ ਜੀ ਜੋ ਸਾਬਕਾ ਪ੍ਰਧਾਨ ਨੇ ਟਰੱਕ ਯੂਨੀਅਨ ਦੇ। ਪ੍ਰਧਾਨ ਜੀ, ਤੁਸੀਂ ਇਸ ਟਰੱਕ ਬਾਰੇ ਕੀ ਕਹਿਣਾ ਚਾਹੋਗੇ, ਕਿਵੇਂ ਤੁਹਾਨੂੰ ਲੱਗਦੀ ਹੈ?
ਮੈਂ ਤਾਂ ਮੈਂ ਤਾਂ ਇਹ ਗੱਲ ਕਹਿਣਾ ਜੀ, ਮੈਂ ਪੰਜਾਬ 'ਚ ਪਹਿਲੀ ਗੱਡੀ ਦੇਖੀ ਆ ਦਸ ਚੱਕੀ ਜਿਹੜੀ ਇਹ ਰੈਸਟ ਤੇ ਖੜਾ ਰਹੇ ਨੇ। ਛੇ ਚੱਕੀਆਂ ਗੱਡੀਆਂ ਤਾਂ ਬਹੁਤ ਦੇਖੀਆਂ ਨੇ, ਬਹੁਤ ਵੀਡੀਓ ਦੇਖੀਆਂ ਨੇ, ਰੈਸਟ ਤੇ ਖੜੀਆਂ ਨੇ, ਪਰ ਆਹ ਦਸ ਚੱਕੀ ਆ ਜਿਹੜੀ ਪ੍ਰਦੀਪ ਸਿੰਘ ਦੀ ਗੱਡੀ, ਕਰਨੈਲ ਸਿੰਘ ਦੀ, ਇਹ ਪਹਿਲੀ ਵਾਰੀ ਦੇਖੀ ਆ ਜੀ ਖੜੀ ਜਿਹੜੀ ਰੈਸਟ ਤੇ ਖੜਾ ਰਹੇ ਨੇ ਇੰਨੀ ਸ਼ਿੰਗਾਰ ਕੇ ਗੱਡੀ।
ਵੀ ਇਹਨੂੰ ਮਤਲਬ ਆਪਾਂ ਐਂ ਕਹਿ ਦਈਏ ਵੀ ਇਹਨੂੰ ਵਿਦਾਇਗੀ ਪਾਰਟੀ ਦੇਤੀ ਵੀ
ਪਤਾ ਕੀ ਪਾ
ਜਿਹੜੀ ਆ
ਹੁਣ ਤੂੰ ਬਹਿ ਕੇ ਐਂ ਹੀ ਰਹੋਗੀ ਹਨਾ,
ਐਂ ਰਹੂਗੀ।
ਵੀ ਮਨ ਕਹਿ ਸਕਦੇ ਆਪਾਂ ਵੀ ਆਪਦੀ ਰਫ਼ਤਾਰ ਦੇ ਹਿਸਾਬ ਨਾਲ ਚੱਲੀ ਚੱਲੋ ਤੇ ਵੀ ਵੀ ਸੰਘਰਸ਼।
ਉੱਡੀ ਚੱਲ ਮੋਰ ਨਹੀਂ, ਨਜ਼ਾਰਾ ਜਿਹਾ ਆਉਂਦਾ ਹਨਾ ਜਦੋਂ ਗੱਡੀ ਜਾਂਦੀ ਹੈ ਹਨਾ, ਉੱਡਦੀ ਹੈ ਹਨਾ।
ਹਾਂਜੀ ਹਾਂ, ਬਸ ਸ਼ੇਰ ਬਣਿਆ ਹੋਇਆ ਜੀ। ਹਾਂਜੀ, ਉੱਡੀ ਚੱਲ ਮੋਰਨੀ ਏ।
ਤੇ ਹਾਂ ਹਾਂ ਇਹ ਤੇ ਗੀਤ ਵੀ ਬਹੁਤ ਆਏ ਨੇ ਹਨਾ।
ਹਾਂਜੀ ਹਾਂ, ਗੀਤ ਵੀ ਲੈ ਜੀ, ਤਾਂ ਹੀ ਡਾਲੇ ਤੇ ਲਿਖਵਾਇਆ ਜੀ।
ਧੰਨ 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 ਬਾਬਾ ਬੁੱਢਾ ਸਾਹਿਬ ਜੀ, ਸਾਡੇ ਗੁਰੂਆਂ ਪੀਰਾਂ ਪੈਗੰਬਰਾਂ ਨੂੰ ਯਾਦ ਕਰਿਆ ਜਾਂਦਾ ਹੈ। ਦੇਖੋ ਇੱਧਰ ਬਾਈ ਨਾ ਪ੍ਰਦੀਪ ਕਾਹਲੋਂ ਫਰੰਟ ਤੇ ਬਾਈ ਉਹਨਾਂ ਦਾ ਨਾਂ ਕਰ ਸਰਦਾਰ ਕਰਨੈਲ ਸਿੰਘ ਜੀ ਦਾ, ਉਧਰ ਬੱਚੇ ਦਾ, ਇੱਧਰ ਪ੍ਰਦੀਪ ਕਾਹਲੋਂ ਹਨਾ। ਕੀ
ਇਹ ਬਾਈ ਜੀ ਫੱਟਾ ਬਾਕਸ ਹੈ ਜੀ। ਮੰਨ ਲਓ ਜੀ ਇੱਥੇ ਅਗਰ ਚਾਬੀ ਨਾਲ ਨਟ ਲਾਉਣੇ ਆ ਤਾਂ ਉਹ ਚਾਬੀ ਆਪਾਂ ਨੂੰ ਦੇਖਣੀ ਪੈਂਦੀ ਹੈ ਵੀ ਚਾਬੀ ਲਿਆਓ ਬਾਰਾਂ ਤੇਰਾਂ ਦੀ, ਤੇ ਇਹਦੇ ਕਾਰਨ ਵੀ ਏਦਾਂ ਆਪਾਂ ਕਰਕੇ ਪੌੜੀ ਹੈ ਜੀ, ਤੇ ਆਪਾਂ ਜਦੋਂ ਇਹਨੂੰ ਲੋਡ ਕਰਨਾ ਟਰੱਕ ਜੀ ਫਿਰ ਪਾ ਲਈ ਜੀ।
ਵੀ ਇਹ ਮਤਲਬ ਕੋਈ ਅੱਛਾ ਠੀਕ ਹੈ,
ਇਹ ਇਹ ਫੱਟਾ ਬਾਕਸ ਹੈ ਜੀ।
ਗ੍ਰੇਟਡ ਹਾਂ ਚਲੋ ਇਹ ਆਪਾਂ ਸੰਦ ਸੰਧੇੜਾ ਜਿਵੇਂ ਹਨਾ, ਗ੍ਰੇਟ
ਇਹ ਬਾਈ ਜੀ ਇਹ ਟੈਂਕੀ ਹੈ ਜੀ ਬ੍ਰੇਕਾਂ ਦੀ ਜੀ।
ਇਹ ਚ ਬ੍ਰੇਕ ਨੇ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਉਹੀ ਸੱਜੋ ਮੇਲ ਬਾਈ ਹੁਣ ਕਹਿੰਦੇ
ਸੱਜਣ ਮੇਰੇ ਉਹੀ ਬੋਰਡ ਆਏਗਾ ਜੀ, ਇਹ ਟੂਲ ਬਾਕਸ ਹੋ ਗਿਆ ਜੀ। ਜੇ ਆਪਣੇ ਟਾਇਰਾਂ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਜੈਕ ਤੋਂ ਲੈ ਕੇ ਸਾਰਾ ਸਮਾਨ ਇਹਦੇ ਵਿੱਚ ਆਪਾਂ ਰੱਖਿਆ ਹੋਇਆ ਜੀ।
ਟੂਲ ਬਾਕਸ ਆ ਗਿਆ ਹਨਾ। ਹੂੰ
ਇਹ ਬਾਹਰ ਹੀ ਲੌਕ ਇਹਦਾ ਜੀ।
ਸੋ ਬਹੁਤ ਵਧੀਆ ਬਾਈ ਉਪਰਾਲਾ ਬਾਈ ਉਹਨਾਂ ਦਾ। ਵੱਡੀਆਂ ਗੱਲਾਂ ਹੁੰਦੀਆਂ ਨੇ, ਚੀਜ਼ਾਂ ਸਾਂਭ ਕੇ ਬਜ਼ੁਰਗਾਂ ਦੀ ਨਿਸ਼ਾਨੀਆਂ ਰੱਖਣੀਆਂ ਤੇ ਔਖੀਆਂ ਨੇ ਵੈਸੇ। ਚਲੋ ਹੁਣ ਜਿਵੇਂ ਆਪਾਂ ਪੈਸੇ ਵੀ ਕਹਿ ਸਕਦੇ ਵਧੀਆ ਲੱਗੇ ਹੋਣਗੇ, ਹਨਾ?
ਹਾਂਜੀ ਬਾਈ ਜੀ, ਇਹ ਆਪਣੇ ਚਾਚਾ ਜੀ ਨੇ, ਇਹ ਵੀ ਇਹ ਟਰੱਕ ਦੇ ਡਰਾਈਵਰ ਰਹੇ ਨੇ ਜੀ ਤੇ ਇੱਕ ਤਰ੍ਹਾਂ ਆਪਾਂ ਕਹਿ ਸਕਦੇ ਵੀ ਇਹ ਮੇਰੇ ਉਸਤਾਦ ਨੇ ਜੀ। ਮੈਂ ਇਹਨਾਂ ਤੋਂ ਹੀ ਟਰੱਕ ਸਿੱਖਿਆ ਤੇ ਇਹਨਾਂ ਨੇ ਵੀ ਟਰੱਕ ਕਾਫੀ ਟਾਈਮ ਮੇਰੀ ਮਤਲਬ ਕਿ ਚਲਾਉਂਦੇ ਰਹੇ ਨੇ ਜੀ। ਇਹਨਾਂ ਨੇ ਮੈਨੂੰ ਟਰੱਕ ਸਿਖਾਉਣ ਦੇ ਵਿੱਚ ਬਹੁਤ ਹੈਲਪ ਕੀਤੀ ਹੈ ਜੀ।
ਸੋ ਗੁਰੂ ਜੀ ਨੇ ਵੀਰ ਹੁਣਾਂ ਦੇ, ਪ੍ਰਦੀਪ ਕਾਹਲੋਂ ਦੇ।
ਹਾਂਜੀ ਹਾਂਜੀ
ਤੇ ਬਾਈ ਜੀ, ਕਿੰਨਾ ਸਮਾਂ ਤੁਸੀਂ ਸੇਵਾ ਕਰੀ ਟਰੱਕ ਦੀ, ਸਾਨੂੰ ਦੱਸੋਗੇ ਮਾੜਾ ਜਿਹਾ?
ਪੰਜ ਛੇ ਸਾਲ ਕਰਤੀ ਜੀ।
ਨਜ਼ਾਰੇ ਨੇ ਗੱਡੀ,
ਬਾਕੀ ਬੰਦਾ ਸਾਡਾ ਜੀ ਬਹੁਤ ਵਧੀਆ ਬੱਚਾ, ਗੁੱਡ ਹੈ।
ਹਾਂਜੀ, ਪਹਿਲੇ ਹੀ ਟ੍ਰੇਨਡ ਹੋ ਗਏ।
ਇਹ ਸਾਡਾ ਵੀ ਭਤੀਜ ਵੀ ਹੈ, ਸਾਡਾ ਪੁੱਤ ਵੀ ਹੈ, ਸਾਡਾ ਦੋਸਤ ਵੀ ਹੈ।
ਚੇਲਾ ਵੀ ਹੈ।
ਹਾਂਜੀ।
ਠੀਕ। ਸੋ ਦੋਸਤੋ, ਅਸੀਂ ਕੋਸ਼ਿਸ਼ ਕਰੀਏ ਤੁਹਾਨੂੰ ਬਾਈ ਦੇ ਟਰੱਕ ਦਿਖਾਉਣ ਦੀ। ਇੱਕ ਇੱਕ ਇਹ ਜਿਹੜੇ ਟਰੱਕ ਦਾ ਕਾਰੋਬਾਰ ਹੈ, ਤਕਰੀਬਨ ਜੱਟ ਪਰਿਵਾਰ ਜ਼ਿਆਦਾ ਕਰਦੇ ਨੇ ਤਕਰੀਬਨ। ਉਹਦਾ ਕੀ ਹੁੰਦਾ, ਮਤਲਬ ਸ਼ੌਂਕ ਵੀ ਨਾਲ ਜ਼ਰੂਰੀ ਹੈ, ਸ਼ੌਂਕ ਨਾਲੇ ਵੀ ਹੁੰਦਾ। ਦੇਖੋ, ਗੱਡੀ ਸ਼ੌਂਕ ਨਾਲ ਸ਼ਿੰਗਾਰੀ ਹੋਈ ਹੈ ਤਾਂ ਸ਼ੌਂਕ ਹੈ। ਬਾਕੀ ਚਲੋ ਪ੍ਰਧਾਨ ਜੀ ਨੇ ਜਿਵੇਂ ਕਿਹਾ ਵੀ ਆਪਾਂ ਕਾਰੋਬਾਰ ਪੈਸਿਆਂ ਵਾਸਤੇ ਵੀ ਕਰਦੇ ਹਾਂ। ਤੇ ਹੋਰ ਪ੍ਰਦੀਪ, ਜਿਹੜੇ ਆਪਾਂ ਬੱਚੇ ਬਾਹਰ ਬੈਠੇ ਨੇ ਜਾਂ ਆਪਾਂ ਕਹਿੰਦੇ ਆ ਵੀ ਵਿਦੇਸ਼ਾਂ ਦੇ ਵਿੱਚ ਨਾ ਜਾਓ ਜਾਂ ਵਿਦੇਸ਼ਾਂ ਦੇ ਵਿੱਚ ਜਾਓ, ਕੀ ਕਹਿਣਾ ਚਾਹੁੰਦੇ ਤੁਸੀਂ ਉਹਨਾਂ ਬਾਰੇ ਗੱਲ?
ਹਾਂਜੀ ਬਾਈ ਜੀ, ਵਿਦੇਸ਼ਾਂ ਦੇ ਵਿੱਚ ਵੀ ਜਾਣਾ ਜ਼ਰੂਰੀ ਚਾਹੀਦਾ, ਹਰ ਇੱਕ ਬੰਦੇ ਦਾ ਡ੍ਰੀਮ ਆ। ਉੱਥੇ ਵੀ ਹਾਰਡ ਵਰਕ ਹੈ ਜੀ। ਤੇ ਤੁਸੀਂ ਮੰਨ ਕੇ ਚੱਲੋ ਜੋ ਅਸੀਂ ਕੰਮ ਇੱਥੇ ਕਰਦੇ ਸੀ, ਇਹੀ ਸਕਿੱਲ ਸਾਨੂੰ ਇਨ ਫਿਊਚਰ ਉੱਥੇ ਅੱਜ ਕੰਮ ਕਰਦੇ ਰਹੀ ਹੈ ਜੀ। ਅਸੀਂ ਉਸੇ ਸਕਿੱਲ ਦੇ ਵਿੱਚ ਹੀ ਕੰਮ ਕਰਦੇ ਹਾਂ ਟਰੱਕਿੰਗ ਦੇ ਵਿੱਚ ਜੀ।
ਸੋ ਵੀ ਆਪਾਂ ਦੋਸਤੋ ਇਹ ਗੱਲ ਸਾਰੇ ਕੋਈ ਕਹਿੰਦਾ ਬੱਚਿਆਂ ਨੂੰ ਬਾਹਰ ਨਾ ਭੇਜੋ, ਪਰ ਭੇਜਣਾ ਚਾਹੀਦਾ ਹੈ। ਗੱਲ ਪ੍ਰਦੀਪ ਵੀਰ ਦੀ ਸਹੀ ਹੈ। ਦੇਖੋ, ਦੁਨੀਆਦਾਰੀ ਬਾਰੇ ਪਤਾ ਲੱਗਦਾ ਹੈ। ਚਲੋ ਉੱਥੇ ਜ਼ਿਆਦਾ ਕੋਈ ਗੱਲ ਨਹੀਂ, ਜੇ ਕੋਈ ਕਿਸੇ ਨੇ ਜੇ ਤਕਲੀਫ ਹੈ ਤਾਂ ਉਹ ਇੱਥੇ ਵੀ ਉੱਥੇ ਵੀ ਹੈ, ਸਾਰੀਆਂ ਗੱਲਾਂ ਨੇਗੀਆਂ। ਤੇ ਹਾਰਡ ਵਰਕ ਕਰਨਾ ਚਾਹੀਦਾ। ਬਾਈ ਹੁਣ ਵਿਦੇਸ਼ਾਂ ਦੇ ਵਿੱਚ ਸੈਟਲ ਨੇ। ਸੋ ਅਸੀਂ ਅਰਦਾਸ ਬੇਨਤੀ ਕਰਦੇ ਹਾਂ ਸਾਰੇ ਬੱਚੇ ਪਰਿਵਾਰ ਚੜ੍ਹਦੀ ਕਲਾ ਦੇ ਵਿੱਚ ਰਹਿਣ।
ਹਾਂਜੀ ਬਾਈ ਜੀ, ਇਹ ਮੰਨ ਲਓ ਵੀ ਇਹ ਆਪਣੇ ਬਜ਼ੁਰਗਾਂ ਦੀ ਨਿਸ਼ਾਨੀ ਹੈ ਜੀ। ਤੇ ਆਪਣੇ ਡੈਡੀ ਜੀ ਪਹਿਲਾਂ ਚਲਾਉਂਦੇ ਸੀ, ਉਸ ਤੋਂ ਬਾਅਦ ਅਸੀਂ ਕੰਮ ਸਾਂਭਿਆ ਜੀ। ਤੇ ਉਸ ਤੋਂ ਬਾਅਦ ਅਸੀਂ ਇਹਨੂੰ ਚਲਾ ਕੇ ਮਿਹਨਤ ਕਰਨ ਤੋਂ ਬਾਅਦ ਅਸੀਂ ਫੋਰਨ ਗਏ ਹਾਂ ਜੀ। ਉਸ ਤੋਂ ਬਾਅਦ ਉੱਥੇ ਵੀ ਇਹੀ ਸਕਿੱਲ ਸਾਡੇ ਇਨ ਫਿਊਚਰ ਕੰਮ ਆਈ ਹੈ ਜੀ। ਉਹੀ ਇਹਦੇ ਵਿੱਚ ਅਸੀਂ ਕੰਮ ਕਰਦੇ ਹਾਂ, ਇਹੀ ਲਾਈਨ ਦੇ ਵਿੱਚ ਬਾਹਰ ਵੀ। ਤੇ ਇਸ ਲਈ ਹੁਣ ਅਸੀਂ ਇਹ ਨਹੀਂ ਕਹਿਣਾ ਚਾਹੁੰਦੇ ਵੀ ਉੱਥੇ ਰੂਲ ਅਲੱਗ ਨੇ ਵੀ ਜਾਂ ਇੱਥੇ ਰੂਲਾਂ ਦਾ ਕੋਈ ਉਹ ਹੈਗਾ। ਇਸੇ ਲਈ ਅਸੀਂ ਇਹ ਕਹਿੰਦੇ ਵੀ ਇਹ ਆਪਣੀ ਪੁਰਾਣੀ ਚੀਜ਼ ਹੈ ਜੀ ਤੇ ਉਹਨੂੰ ਅਸੀਂ ਸਾਂਭ ਕੇ ਰੱਖਣਾ ਚਾਹੁੰਦੇ ਹਾਂ। ਸਾਡਾ ਤਾਂ ਇਹ ਸੰਦੇਸ਼ ਆ ਸਾਰਿਆਂ ਨੂੰ ਵੀ ਆਪਣੀ ਜੋ ਆਪਾਂ ਕਹਿੰਦੇ ਜਿਹੜੀ ਚੀਜ਼ ਆਪਾਂ ਅੱਪ ਹੋਈਏ ਜੀ, ਉਹ ਚੀਜ਼ ਨੂੰ ਨਹੀਂ ਕਦੇ ਭੁੱਲਣਾ ਚਾਹੀਦਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ।